ਤੁਸੀਂ ਜੁੜੇ ਖਬਰਨਾਮਾ ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਏ। ਜਿਵੇਂ ਕਿ ਪਿਛਲੇ 17 ਦਿਨਾਂ ਦੇ ਖਨੌਰੀ ਬਾਰਡਰ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ Jagjit Singh Dallewal ਮਰਨ ਵਰਤ ਤੇ ਬੈਠੇ ਹੋਏ ਹਨ ਅਤੇ 10 ਮਹੀਨੇ ਦੇ ਕਰੀਬ ਸਮਾਂ ਹੋ ਚੱਲਿਆ ਇਹਨਾਂ ਬਾਰਡਰਾਂ ਦੇ ਉੱਪਰ ਕਿਸਾਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਚੱਲਦੇ ਹੋਏ। ਜਦੋਂ ਤੋਂ Jagjit Singh Dallewal ਮਰਨ ਵਰਤ ਤੇ ਬੈਠੇ ਹੋਏ ਹਨ ਅਤੇ ਦਿਨ ਬ ਦਿਨ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਆਪਣੇ ਸੰਘਰਸ਼ ਨੂੰ ਜਿੱਤਣ ਅਤੇ ਉਹਨਾਂ ਦੀ ਸਿਹਤ ਵਧੀਆ ਰਹੇ, ਕਿਉਂਕਿ ਪਿਛਲੇ ਦਿਨ Jagjit Singh Dallewal ਨੂੰ ਵੀ ਕਿਹਾ ਗਿਆ ਸੀ ਕਿ ਜਦੋਂ ਤੱਕ ਸੰਘਰਸ਼ ਨਹੀਂ ਜਿੱਤਿਆ ਜਾਂਦਾ, ਉਹ ਮਰਨ ਵਰਤ ਤੇ ਬੈਠੇ ਰਹਿਣਗੇ, ਚਾਹੇ ਉਹਨਾਂ ਦੀ ਮੌਤ ਹੀ ਹੋ ਜਾਵੇ, ਪਰ ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ। ਇਸ ਦੇ ਚੱਲਦਿਆਂ ਹੀ ਕੋਟਕਪੂਰਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਅਗਵਾਈ ਦੇ ਵਿੱਚ ਇੱਕ ਅਰਦਾਸ ਸਮਾਗਮ ਕੋਟਕਪੂਰਾ ਦੇ ਇਤਿਹਾਸਕ ਗੁਰਦੁਆਰਾ ਚੁੱਲ੍ਹਾ ਸਾਹਿਬ ਵਿੱਚ ਕੀਤਾ ਗਿਆ, ਜਿਸ ਵਿੱਚ ਕੋਟਕਪੂਰਾ ਦੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਅਤੇ ਵਪਾਰੀ ਵਰਗ ਵੱਲੋਂ ਹਿੱਸਾ ਲਿਆ ਗਿਆ। ਇਸ ਅਰਦਾਸ ਉਪਰੰਤ ਇੱਕ ਸ਼ਹਿਰ ਦੇ ਵਿੱਚ ਦੀ ਮਾਰਚ ਵੀ ਕੱਢਿਆ ਗਿਆ, ਜਿਸ ਵਿੱਚ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਵੱਧ ਚੜ੍ਹ ਕੇ ਕਿਸਾਨਾਂ ਦਾ ਸਾਥ ਦੇਣ ਅਤੇ ਖਨੌਰੀ ਬਾਰਡਰ ਤੇ ਅਤੇ ਸ਼ੰਭੂ ਬਾਰਡਰ ਤੇ ਸੰਘਰਸ਼ ਚੱਲ ਰਿਹਾ ਹੈ, ਉਸ ਦਾ ਸਾਥ ਦੇਣ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਲਗਾਤਾਰ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ, ਪਰ Jagjit Singh Dallewal ਦੇ ਨਾਲ ਹਰ ਇੱਕ ਕਿਸਾਨ ਖੜ੍ਹਾ ਹੈ ਅਤੇ ਜਿੱਤ ਕਿਸਾਨਾਂ ਦੀ ਹੋਵੇਗੀ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਿਹਾ ਕਿਸਾਨਾਂ ਨੇ ਅਤੇ ਵਪਾਰੀ ਵਰਗ ਦੇ ਲੋਕਾਂ ਨੇ।
ਮੇਰਾ ਨਾਮ ਓਮਕਾਰ ਗੋਇਲ ਹੈ। ਵਪਾਰੀ ਵਰਗ ਦੀ ਜਿੱਥੋਂ ਤੱਕ ਗੱਲ ਕਰਾਂ ਮੈਂ, ਸਰਕਾਰਾਂ ਨੇ ਡਿਫਰੈਂਸਿਸ ਪੈਦਾ ਕੀਤੇ ਹੈ ਕਿਸਾਨੀ ਤੇ ਵਪਾਰੀ ਵਰਗ ਦੇ ਵਿਚਕਾਰ। ਵੈਸੇ ਦੋਵੇਂ ਇੱਕੋ ਹੀ ਹੈ ਔਰ ਅੱਜ ਇਹ ਵਕਤ ਦੀ ਡਿਮਾਂਡ ਹੈ ਕਿ ਵਪਾਰੀ ਵਰਗ, ਮਜ਼ਦੂਰ ਔਰ ਕਿਸਾਨ, ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ। ਕੋਈ ਵੀ ਸਰਕਾਰ ਆਈ ਹੈ, ਉਹਨਾਂ ਨੇ ਡਿਵਾਈਡ ਕਰਕੇ ਦੋਵਾਂ ਨੂੰ ਹੀ ਤੰਗ ਕੀਤਾ। ਵਪਾਰੀ ਵਰਗ ਨੂੰ ਤਾਂ ਇੰਨਾ ਪਰੇਸ਼ਾਨ ਕੀਤਾ ਹੋਇਆ ਜਿਹਦੀ ਮਿਸਾਲ ਕੋਈ ਨਹੀਂ ਹੈ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਕਿਸਾਨ ਤੇ ਵਪਾਰੀ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਤਗੜੇ ਹੋ ਕੇ ਹੱਲਾ ਮਾਰਨ, ਤਾਂ ਕਿ ਕੋਈ ਵੀ ਸਰਕਾਰ ਆ, ਉਹ ਇਸ ਤਰ੍ਹਾਂ ਦੇ ਉਪਰਾਲੇ ਨਾ ਕਰ ਸਕੇ ਜੋ ਚੱਲ ਰਹੇ ਆ। ਜਦੋਂ ਵੀ ਦੇਖੋ, ਜਾਂ ਤਾਂ ਉਹ ਕਿਸਾਨੀ ਜਾਂ ਮਜ਼ਦੂਰ ਨੂੰ ਜਾਂ ਵਪਾਰੀ ਤੇ ਅੱਡ ਅੱਡ ਟੈਕਸ ਠੋਕਦੇ ਜਾ ਰਹੇ ਆ। ਕੀ ਪੋਲੀਟੀਕਲ ਲੋਕਾਂ ਕੋਲ ਪੈਸਾ ਨਹੀਂ? ਕੀ ਉਹਨਾਂ ਦਾ ਕੋਈ ਸਮਾਜ ਪ੍ਰਤੀ ਰਵੱਈਆ ਠੀਕ ਨਹੀਂ ਹੋਣਾ ਚਾਹੀਦਾ? ਕੀ ਸਮਾਜ ਪ੍ਰਤੀ ਉਹਨਾਂ ਦੀ ਦੇਣਦਾਰੀ ਨਹੀਂ ਬਣਦੀ? ਕੀ ਸਮਾਜ ਪ੍ਰਤੀ ਉਹ ਆਪਦੇ ਫੰਡ ਚੋਂ ਕੁਝ ਨਹੀਂ ਦੇ ਸਕਦੇ? ਆਪਦੀ ਜੋ ਤਨਖਾਹ ਲੈਂਦੇ ਆ ਜਾਂ ਪੈਨਸ਼ਨਾਂ ਲੈਂਦੇ ਇੰਨੀਆਂ ਇੰਨੀਆਂ, ਕਿਆ ਉਹਨਾਂ ਦਾ ਫਰਜ਼ ਨਹੀਂ ਬਣਦਾ ਪੰਜਾਬ ਦੇ ਡਿਵੈਲਪਮੈਂਟ ਲਈ ਉਹ ਵੀ ਕੋਈ ਹਿੱਸਾ ਪਾਉਣ, ਕਿ ਸਿਰਫ ਇੱਕੋ ਇੱਕ ਕੰਮ ਹੈ ਕਿ ਵੀ ਐਸ਼ ਕਰੋ ਔਰ ਲੁੱਟੋ ਮੌਜ ਕਰੋ? ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਕਿਸਾਨ, ਮਜ਼ਦੂਰ ਔਰ ਵਪਾਰੀ ਵਰਗ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਇੱਕ ਹੱਲਾ ਮਾਰਨ।
ਮੇਰਾ ਨਾਮ ਇਕਬਾਲ ਸਿੰਘ ਖਾਲਸਾ ਫਿੱਡੇ ਕਲਾਂ, ਸਾਬਕਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਯੂਨੀਅਨ। ਮੈਂ Jagjit Singh Dallewal ਨਾਲ ਸੰਬੰਧਿਤ ਹੈ।
ਤਾਂ ਜੋ ਅੱਜ ਦਾ ਪ੍ਰੋਗਰਾਮ ਸੀ ਇਹ, ਜੋ Jagjit Singh Dallewal ਬਹੁਤ ਹੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚੋਂ ਗੁਜ਼ਰ ਰਹੇ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਭਾਈ ਬਲਦੇਵ ਸਿੰਘ ਵਡਾਲਾ ਜੀ, ਜੋ ਅੱਜ ਅੰਮ੍ਰਿਤਸਰ ਸਾਹਿਬ ਤੋਂ ਮੁਹਿੰਮ ਜਿਹੜੀ ਸ਼ੁਰੂਆਤ ਹੋਈ ਹੈ ਇਹ ਅੱਜ ਦੀ, ਜਿਹੜੀ ਅਸੀਂ ਇੱਥੋਂ ਕੋਟਕਪੂਰੇ ਤੋਂ ਸਾਡੀ ਡਿਊਟੀ ਲੱਗੀ ਸੀ ਅਰਦਾਸ ਦਿਵਸ ਦੀ, ਜਿਹੜੀ ਆਪਾਂ ਅਰਦਾਸ ਜਿਹੜੀ ਆ ਹਰ ਗੁਰਦੁਆਰਾ ਵਿੱਚ ਜਿਹੜੀ ਆ ਆਪਾਂ ਜਿਹੜੀ ਹੈ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਲਈ ਜਿਹੜੇ ਹਰ ਗੁਰਦੁਆਰੇ ਅਰਦਾਸ ਦਾ ਜਿਹੜਾ ਇਹ ਮਤਲਬ ਅੱਜ ਆਪਾਂ ਅਚਨਚੇਤ ਹੀ ਜਿਹੜਾ ਪ੍ਰੋਗਰਾਮ ਬਣਿਆ ਆਪਣਾ, ਇਹ ਸ਼ਾਰਟਕਟ ਜਿਹੜਾ ਪ੍ਰੋਗਰਾਮ ਬਣਿਆ, ਉਹਦੇ ਅਧੀਨ ਆਪਾਂ ਸਾਰਾ ਇਹ ਅੱਜ ਦਾ ਮੁੱਖ ਮਕਸਦ ਹੈ ਕਿ ਹਰ ਗੁਰਦੁਆਰੇ ਅਰਦਾਸਾਂ ਕੀਤੀਆਂ ਜਾਣ ਡੱਲੇਵਾਲ ਦੀ ਚੜ੍ਹਦੀ ਕਲਾ ਦੀ। ਤੇ ਸਾਡੇ ਬਲਦੇਵ ਸਿੰਘ ਵਡਾਲਾ ਸਾਹਿਬ ਆ ਜਿਹੜੇ, ਉਹ ਅੱਜ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਹੈਗਾ ਮਤਲਬ ਮਾਰਚ ਕਰਕੇ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਨਗੇ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਲਈ।
ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ?
ਹਾਂ, ਇਹ ਮਸ਼ਾਲ ਮਾਰਚ ਉੱਥੇ ਬਲਦੇਵ ਸਿੰਘ ਵਡਾਲਾ ਸਾਹਿਬ ਵੀ ਉੱਥੇ ਅੰਮ੍ਰਿਤਸਰ ਤੋਂ ਸ਼ੁਰੂ ਕਰ ਰਹੇ ਆ। ਅਸੀਂ ਇੱਥੇ ਅੱਜ ਕੋਟਕਪੂਰਾ ਤੋਂ ਜਿਹੜਾ ਇਹ ਸ਼ੁਰੂਆਤ ਕੀਤੀ ਹੈ। ਇਹ ਜਿਹੜੇ ਅਸੀਂ ਜਿਹੜਾ ਇਹ ਪ੍ਰੋਗਰਾਮ ਹੈਗਾ ਸਾਰੀਆਂ ਸੰਗਤਾਂ ਲਈ, ਇਹ ਕਿਸੇ ਇੱਕ ਪਾਰਟੀ ਲਈ ਨਹੀਂ ਗੀ। ਜਿੰਨੀਆਂ ਕਿਸਾਨ ਯੂਨੀਅਨ ਹੈ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਉਹ ਪਿੰਡ ਪਿੰਡ, ਘਰ ਘਰ ਮਸ਼ਾਲ ਮਾਰਚ ਜਿਹੜੇ ਸ਼ੁਰੂ ਕਰਨ ਤੇ ਗੁਰੂ ਘਰਾਂ ਵਿੱਚ ਅਰਦਾਸ ਜਿੰਨਾ ਟਾਈਮ ਇਹ ਸੰਘਰਸ਼ ਚੱਲਦਾ ਹੈ। ਇਹ ਅੱਜ ਦਾ ਮੁੱਖ ਮੰਤਵ ਸਾਡਾ ਜਿਹੜਾ ਹੈਗਾ, ਇਹ ਇੱਕ ਸ਼ੁਰੂਆਤ ਹੈ, ਇੱਕ ਸ਼ੁਰੂਆਤ ਹੈ। ਸੋ ਸਾਰੀਆਂ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਹ ਪਿੰਡ ਪਿੰਡ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਆ ਵਿਅਕਤੀ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਤੇ ਇਹ ਜਿਹੜੀ ਆ ਹੈਗੀ ਅਰਦਾਸ ਤੇ ਜਿਹੜੀ ਨਿੱਤ ਰੋਜ਼ਾਨਾ ਜਿਹੜੀ ਅਸੀਂ ਕੱਢਿਆ ਕਰਾਂਗੇ ਮਸ਼ਾਲ ਮਾਰਚ ਪਿੰਡ ਪਿੰਡ, ਘਰ ਘਰ।
ਇਕਬਾਲ ਜੀ, Jagjit Singh Dallewal ਦੀ ਸਿਹਤ ਹੈ ਬਹੁਤ ਜਿਹੜੀ ਡਾਊਨ ਹੋ ਗਈ ਹੈ, ਉਹਨਾਂ ਦਾ ਲੀਵਰ ਵੀ ਕਮਜ਼ੋਰ ਹੋ ਗਿਆ ਹੈ, ਦੱਸਿਆ ਜਾ ਰਿਹਾ ਕਿ ਵਜ਼ਨ ਵੀ ਜਿਹੜਾ 12 ਤੋਂ 15 ਕਿਲੋ ਘਟ ਗਿਆ ਹੈ। ਉਹਨਾਂ ਦੀ ਸਿਹਤ ਨੂੰ ਵੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਉਹਨਾਂ ਦੀ ਸਿਹਤ ਨੂੰ ਵੇਖ ਕੇ ਹੀ ਜਿਹੜਾ ਅਚਨਚੇਤ ਸਾਨੂੰ ਇਹ ਐਮਰਜੈਂਸੀ ਪ੍ਰੋਗਰਾਮ ਜਿਹੜੇ ਇਹ ਜਾਰੀ ਕਰਨੇ ਪੈ ਰਹੇ ਆ ਵੀ ਸੰਗਤਾਂ ਜਿਹੜੀਆਂ ਉਹਨਾਂ ਦੀ ਸਿਹਤਯਾਬੀ ਲਈ ਗੁਰੂ ਘਰਾਂ ਵਿੱਚ ਅਰਦਾਸ ਕਰਨ ਅਤੇ ਉਸ ਤੇ ਚਿੰਤਤ ਕਰਨ।
ਸਰਕਾਰਾਂ ਦਾ ਰਵੱਈਆ ਕਿਵੇਂ ਵੇਖਦੇ ਹੋ?
ਸਰਕਾਰਾਂ ਦਾ ਰਵੱਈਆ ਸਾਰੇ ਦੇਖ ਰਹੇ ਆ ਕਿ ਕੋਈ ਵੀ ਜਿਹੜਾ ਰਿਸਪੌਂਸ ਨਾ ਆਉਣਾ, ਇਹ ਬਹੁਤ ਨਿਰਾਸ਼ਾਜਨਕ ਆ। ਲੋਕਾਂ ਵਿੱਚ ਇਹਦਾ ਜਿਹੜਾ ਸਰਕਾਰਾਂ ਪ੍ਰਤੀ ਬਹੁਤ ਹੀ ਇੱਕ ਰੋਸ ਜਾ ਰਿਹਾ ਹੈ ਕਿ ਸਰਕਾਰ ਸਾਡੀ ਕਿਉਂ ਨਹੀਂ ਗੱਲ ਸੁਣ ਰਹੀ। ਅਸੀਂ ਜਿਹੜੀ ਕਿਸਾਨ ਆ ਰੀੜ੍ਹ ਦੀ ਹੱਡੀ ਹੈ। ਜਦੋਂ ਪਿੱਛੇ ਸਾਡੇ ਐਡਾ ਵੱਡਾ ਆ ਪਿੱਛੇ ਜਿਹੜਾ 2 ਸਾਲ ਪਹਿਲਾਂ ਆਇਆ ਸੀਗਾ, ਕੀ ਉਹਨੂੰ ਕਹਿ ਦਿੰਦੇ ਸੀ ਆਪਣਾ, ਕਰੋਨਾ ਆਇਆ, ਸਾਰੀ ਇੰਡਸਟਰੀ ਫੇਲ ਹੋ ਕੇ ਰਹਿ ਗਈ ਸੀ, ਡੈੱਡ ਹੋ ਗਈ ਸੀ ਇੰਡਸਟਰੀ, ਸਾਰਾ ਸਿਸਟਮ ਦੇਸ਼ ਦਾ ਡੈੱਡ ਹੋ ਗਿਆ ਸੀ। ਪਰ ਉਦੋਂ ਸਾਨੂੰ ਸਟੈਂਡ ਕੀਤਾ, ਸਾਡੀ ਕਿਸਾਨੀ ਨੇ ਸਟੈਂਡ ਕੀਤਾ। ਤਾਂ ਅੱਜ ਸਾਡੇ ਨਾਲ ਦੁਰਵਿਵਹਾਰ ਜਿਹੜਾ ਹੋ ਰਿਹਾ ਹੈ, ਸਾਰੀ ਜਿਹੜੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਜਿਹੜਾ ਸਾਡਾ ਦੇਸ਼ ਨੂੰ, ਕਿਉਂਕਿ ਕਿਸਾਨ ਤੇ ਜਵਾਨ ਆ ਜਿਹੜੇ ਦੋ ਹੀ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ।